Aam Aadmi party ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ congress ਦੇ ਨਾਲ ਚੋਣ ਗੱਠਜੋੜ ਕਰਨ ਦੀ ਚਾਹਵਾਨ ਹੈ। ਦੋਵਾਂ ਵਿਚਾਲੇ ਸ਼ੁਰੂਆਤੀ ਗੱਲਬਾਤ ਦੇ ਸਕਾਰਾਤਮਕ ਨਤੀਜੇ ਸਾਹਮਣੇ ਆ ਰਹੇ ਹਨ, ਕਿਉਂਕਿ ਆਪ punjab ਤੇ ਦਿੱਲੀ ਦੇ ਵਿੱਚ congress ਨਾਲ ਸੀਟਾਂ ਸਾਂਝੀਆਂ ਕਰਨ ਦੀ ਚਾਹਵਾਨ ਹੈ। congress ਨੇ punjab ਦੀਆਂ ਤੇਰਾਂ ਦੇ ਵਿੱਚੋਂ ਅੱਠ ਲੋਕ ਸਭਾ ਸੀਟਾਂ ਜਿੱਤੀਆਂ ਸਨ। ਹਾਲਾਂਕਿ ਪਟਿਆਲਾ ਤੋਂ ਲੋਕ ਸਭਾ ਮੈਂਬਰ ਪਰਨੀਤ ਕੌਰ ਆਪਣੇ ਪਤੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਭਾਜਪਾ ਦੇ ਵਿੱਚ ਸ਼ਾਮਲ ਹੋ ਗਈ। congress ਨੂੰ ਇੱਕ ਹੋਰ ਝਟਕਾ ਉਦੋਂ ਲੱਗਿਆ ਜਦੋਂ ਉਹ ਪਿਛਲੇ ਸਾਲ ਮਈ ਦੇ ਵਿੱਚ ਇੱਕ ਅਹਿਮ ਉਪ ਚੋਣ ਵਿੱਚ ਜਲੰਧਰ ਲੋਕ ਸਭਾ ਸੀਟ ਆਪ ਦੇ ਹੱਥੋਂ ਹਾਰ ਗਈ। ਇਸ ਦੇ ਮੌਜੂਦਾ ਲੋਕ ਸਭਾ ਸੰਸਦ ਮੈਂਬਰ ਸੰਤੋਖ ਸਿੰਘ ਚੌਧਰੀ ਦੀ ਮੌਤ ਦੇ ਕਾਰਨ ਉਪ ਚੋਣਾਂ ਦੀ ਲੋੜ ਪਈ, ਜਿਸ ਨੂੰ aam aadmi party ਨੇ ਜਿੱਤਿਆ ਅਤੇ ਚਾਰ ਕਣੀ ਮੁਕਾਬਲੇ ਦੇ ਵਿੱਚ congress ਨੂੰ ਭਾਰੀ ਫਰਕ ਦੇ ਨਾਲ ਹਰਾਇਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਬਸਪਾ ਗੱਠਜੋੜ ਤੀਸਰੇ ਅਤੇ ਭਾਜਪਾ ਚੌਥੇ ਨੰਬਰ ਉੱਤੇ ਰਹੀ। congress ਲੀਡਰਸ਼ਿਪ ਅੱਠ ਸੀਟਾਂ ਚਾਹੁੰਦੀ ਹੈ, ਪਰ ਉਹ ਛੇ ਸੀਟਾਂ ਉੱਤੇ ਸਮਝੌਤਾ ਕਰ ਸਕਦੀ ਹੈ। ਇਸੇ ਤਰ੍ਹਾਂ aam aadmi party Delhi ਦੀਆਂ ਸੱਤ ਵਿੱਚੋਂ ਦੋ ਸੀਟਾਂ congress ਨੂੰ ਦੇਣ ਦੇ ਲਈ ਤਿਆਰ ਹੈ। ਦਿੱਲੀ congress ਤਿੰਨ ਸੀਟਾਂ ਉੱਤੇ ਇੱਛੁਕ ਹੈ। ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਵਿੱਚ ਵਿਰੋਧੀ ਧਿਰ ਦੀਆਂ ਵੋਟਾਂ ਦੀ ਵੰਡ ਅਤੇ ਮਜ਼ਬੂਤ ਮੋਦੀ ਲਹਿਰ ਕਾਰਨ ਭਾਜਪਾ ਨੇ ਦਿੱਲੀ ਦੀਆਂ ਸਾਰੀਆਂ ਸੱਤ ਸੀਟਾਂ ਜਿੱਤੀਆਂ ਸਨ। ਆਪ ਗੁਜਰਾਤ ਵਿੱਚ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੀ ਹੈ, ਜਿੱਥੇ ਵਿਧਾਨ ਸਭਾ ਚੋਣਾਂ ਵਿੱਚ ਉਸ ਨੂੰ ਸਿਰਫ ਤੇਰਾਂ ਫੀਸਦੀ ਵੋਟਾਂ ਮਿਲੀਆਂ ਸਨ। ਇਸ ਤੋਂ ਇਲਾਵਾ ਗੋਆ ਅਤੇ ਮਹਾਰਾਸ਼ਟਰ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਆਪ ਦਾ ਵੋਟ ਬੈਂਕ ਹੈ। ਉਹ ਹਰਿਆਣਾ ਦੇ ਵਿੱਚ ਵੀ ਆਪਣੇ ਪੈਰ ਜਮਾਉਣਾ ਚਾਹੁੰਦੀ ਹੈ। ਜਾਣਕਾਰਾਂ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦਾ ਮੂਡ ਸਕਾਰਾਤਮਕ ਹੈ ਅਤੇ ਡੀਲ ਹੈ ਜਿਹੜੀ ਉਹ ਪੱਕੀ ਹੋ ਸਕਦੀ ਹੈ। Bureau report, Disha update news ਦੇ ਨਾਲ। Aam Aadmi party ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ congress ਦੇ ਨਾਲ ਚੋਣ ਗੱਠਜੋੜ ਕਰਨ ਦੀ ਚਾਹਵਾਨ ਹੈ। ਦੋਵਾਂ ਵਿਚਾਲੇ ਸ਼ੁਰੂਆਤੀ ਗੱਲਬਾਤ ਦੇ ਸਕਾਰਾਤਮਕ ਨਤੀਜੇ ਸਾਹਮਣੇ ਆ ਰਹੇ ਹਨ, ਕਿਉਂਕਿ ਆਪ punjab ਤੇ ਦਿੱਲੀ ਦੇ ਵਿੱਚ congress ਨਾਲ ਸੀਟਾਂ ਸਾਂਝੀਆਂ ਕਰਨ ਦੀ ਚਾਹਵਾਨ ਹੈ। congress ਨੇ punjab ਦੀਆਂ ਤੇਰਾਂ ਦੇ ਵਿੱਚੋਂ ਅੱਠ ਲੋਕ ਸਭਾ ਸੀਟਾਂ ਜਿੱਤੀਆਂ ਸਨ। ਹਾਲਾਂਕਿ ਪਟਿਆਲਾ ਤੋਂ ਲੋਕ ਸਭਾ ਮੈਂਬਰ ਪਰਨੀਤ ਕੌਰ ਆਪਣੇ ਪਤੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਭਾਜਪਾ ਦੇ ਵਿੱਚ ਸ਼ਾਮਲ ਹੋ ਗਈ। congress ਨੂੰ ਇੱਕ ਹੋਰ ਝਟਕਾ ਉਦੋਂ ਲੱਗਿਆ ਜਦੋਂ ਉਹ ਪਿਛਲੇ ਸਾਲ ਮਈ ਦੇ ਵਿੱਚ ਇੱਕ ਅਹਿਮ ਉਪ ਚੋਣ ਵਿੱਚ ਜਲੰਧਰ ਲੋਕ ਸਭਾ ਸੀਟ ਆਪ ਦੇ ਹੱਥੋਂ ਹਾਰ ਗਈ। ਇਸ ਦੇ ਮੌਜੂਦਾ ਲੋਕ ਸਭਾ ਸੰਸਦ ਮੈਂਬਰ ਸੰਤੋਖ ਸਿੰਘ ਚੌਧਰੀ ਦੀ ਮੌਤ ਦੇ ਕਾਰਨ ਉਪ ਚੋਣਾਂ ਦੀ ਲੋੜ ਪਈ, ਜਿਸ ਨੂੰ aam aadmi party ਨੇ ਜਿੱਤਿਆ ਅਤੇ ਚਾਰ ਕਣੀ ਮੁਕਾਬਲੇ ਦੇ ਵਿੱਚ congress ਨੂੰ ਭਾਰੀ ਫਰਕ ਦੇ ਨਾਲ ਹਰਾਇਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਬਸਪਾ ਗੱਠਜੋੜ ਤੀਸਰੇ ਅਤੇ ਭਾਜਪਾ ਚੌਥੇ ਨੰਬਰ ਉੱਤੇ ਰਹੀ। congress ਲੀਡਰਸ਼ਿਪ ਅੱਠ ਸੀਟਾਂ ਚਾਹੁੰਦੀ ਹੈ, ਪਰ ਉਹ ਛੇ ਸੀਟਾਂ ਉੱਤੇ ਸਮਝੌਤਾ ਕਰ ਸਕਦੀ ਹੈ। ਇਸੇ ਤਰ੍ਹਾਂ aam aadmi party Delhi ਦੀਆਂ ਸੱਤ ਵਿੱਚੋਂ ਦੋ ਸੀਟਾਂ congress ਨੂੰ ਦੇਣ ਦੇ ਲਈ ਤਿਆਰ ਹੈ। ਦਿੱਲੀ congress ਤਿੰਨ ਸੀਟਾਂ ਉੱਤੇ ਇੱਛੁਕ ਹੈ। ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਵਿੱਚ ਵਿਰੋਧੀ ਧਿਰ ਦੀਆਂ ਵੋਟਾਂ ਦੀ ਵੰਡ ਅਤੇ ਮਜ਼ਬੂਤ ਮੋਦੀ ਲਹਿਰ ਕਾਰਨ ਭਾਜਪਾ ਨੇ ਦਿੱਲੀ ਦੀਆਂ ਸਾਰੀਆਂ ਸੱਤ ਸੀਟਾਂ ਜਿੱਤੀਆਂ ਸਨ। ਆਪ ਗੁਜਰਾਤ ਵਿੱਚ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੀ ਹੈ, ਜਿੱਥੇ ਵਿਧਾਨ ਸਭਾ ਚੋਣਾਂ ਵਿੱਚ ਉਸ ਨੂੰ ਸਿਰਫ ਤੇਰਾਂ ਫੀਸਦੀ ਵੋਟਾਂ ਮਿਲੀਆਂ ਸਨ। ਇਸ ਤੋਂ ਇਲਾਵਾ ਗੋਆ ਅਤੇ ਮਹਾਰਾਸ਼ਟਰ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਆਪ ਦਾ ਵੋਟ ਬੈਂਕ ਹੈ। ਉਹ ਹਰਿਆਣਾ ਦੇ ਵਿੱਚ ਵੀ ਆਪਣੇ ਪੈਰ ਜਮਾਉਣਾ ਚਾਹੁੰਦੀ ਹੈ। ਜਾਣਕਾਰਾਂ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦਾ ਮੂਡ ਸਕਾਰਾਤਮਕ ਹੈ ਅਤੇ ਡੀਲ ਹੈ ਜਿਹੜੀ ਉਹ ਪੱਕੀ ਹੋ ਸਕਦੀ ਹੈ। Bureau report, Disha update news ਦੇ ਨਾਲ। ਧੰਨਵਾਦ।